ਜਿੰਨੀਆਂ ਵੀ ਪਾਰਟੀਆਂ ਵਾ, ਇਹ ਆਪਣੀਆਂ ਰੋਟੀਆਂ ਸੇਕਦੀਆਂ ਜੇ ਦੀਆਂ। ਜਿਹੜਾ ਰਾਹੁਲ ਗਾਂਧੀ ਆਇਆ, ਇਹ ਸਾਡਾ ਨੁਕਸਾਨ ਕਰਕੇ ਗਿਆ, ਫਾਇਦਾ ਕੋਈ ਨਹੀਂ ਕਰਕੇ ਗਿਆ। ਪਹਿਲੋਂ ਤੇ ਇਹਦੇ ਲਈ ਟਰੈਕਟਰ ਖਰੀਦਿਆ ਸਰਕਾਰ ਨੇ, ਫਿਰ ਇਹਦੇ ਲਈ ਗੱਦੇ ਲਾਏ। ਇਹਨੇ ਸਾਡਾ ਕੋਈ ਭਲਾ ਸੋਚਣਾ ਵਾ ਤੇ ਇਹ ਜਾਂਦਾ ਉੱਥੇ ਜੰਤਰ ਮੰਤਰ ਤੇ ਆਪਣੇ ਐਮਪੀ ਨਾਲ ਲੈਂਦਾ, ਆਪਣੀ ਸਾਰੀ ਜਥੇਬੰਦੀ ਨਾਲ ਲੈ ਕੇ ਉੱਥੇ ਬਹਿੰਦਾ, ਦੋ ਦਿਨ ਬਵੇ, ਭੁੱਖਾ ਰਵੇ, ਇਹਨੂੰ ਪਤਾ ਲੱਗੇ ਜਾਂ ਇਹਨੇ ਮੌਰ ਤੱਤੇ ਹੋਣ।
ਮੋਦੀ ਸਰਕਾਰ ਬੜੀ ਬੇਸ਼ਰਮ ਸਰਕਾਰ ਆ। ਚਾਹੀਦੇ ਨੇ, ਪਰ ਜਿਵੇਂ ਉਹਨੇ ਹਰਿਆਣੇ 'ਚ ਕੀਤਾ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਉਹ ਓਨਾ ਚਿਰ ਹੀ ਜਾਰੀ ਰਹਿਣਗੇ ਜਿੰਨਾ ਚਿਰ ਇਹ ਜਿਹੜੇ ਕਾਲੇ ਕਾਨੂੰਨ ਜਿਹੜੇ ਸੈਂਟਰ ਨੇ ਤਿੰਨ ਆਰਡੀਨੈਂਸ ਪਾਸ ਕੀਤੇ, ਜਿੰਨਾ ਚਿਰ ਰੱਦ ਨਹੀਂ ਕੀਤੇ ਜਾਣਗੇ, ਓਨਾ ਚਿਰ ਨਾ ਰਿਲਾਇੰਸ ਦੇ ਪੰਪ ਸੱਦੇ ਜਾਣ ਛੱਡੇ ਜਾਣਗੇ, ਨਾ ਅ, ਕੋਈ ਅ, ਰੇਲਵੇ ਟਰੈਕ ਛੱਡੇ ਜਾਣਗੇ। ਕੋਈ ਵੀ ਚੀਜ਼ ਓਨਾ ਚਿਰ ਨਹੀਂ ਛੱਡੀ ਜਾਊਗੀ ਜਿੰਨਾ ਚਿਰ ਇਹ ਜਿਹੜੇ ਕਾਨੂੰਨ ਰੱਦ ਨਹੀਂ ਹੋਣਗੇ।
ਕਿਸਾਨ ਮਜ਼ਦੂਰ ਏਕਤਾ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਫੇਰ ਤੋਂ ਸਵਾਗਤ ਹੈ। ਖੇਤੀ ਆਰਡੀਨੈਂਸ ਕਾਨੂੰਨ,ਹਾਥਰਸ ਕਾਂਡ ਅਤੇ ਹਰਿਆਣਾ ਦੇ ਕਿਸਾਨਾਂ ਤੇ ਹੋਏ ਲਾਠੀਚਾਰਜ ਦੇ ਵਿਰੋਧ ਵਿੱਚ ਕਿਸਾਨਾਂ ਇਕੱਤੀ ਕਿਸਾਨ ਜਥੇਬੰਦੀਆਂ ਨੇ ਗੁਰਦਾਸਪੁਰ ਕੀਤਾ ਚੱਕਾ ਜਾਮ ਲਾਇਆ। ਗੁਰਦਾਸਪੁਰ ਚ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਜਾਮ ਕੀਤੀ ਜੰਮ ਕੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ। ਅੱਜ ਇਸ ਸੰਬੰਧੀ INSAF TV ਤੇ ਗੱਲਬਾਤ ਕਰਦਿਆਂ ਕਿਸਾਨ ਜਥੇਬੰਦੀਆਂ ਨੇ ਆਗੂਆਂ ਕਿਹਾ ਕਿ ਬੀਤੇ ਦਿਨ ਹਰਿਆਣਾ 'ਚ ਭਾਜਪਾ ਸਰਕਾਰ ਵੱਲੋਂ ਕਿਸਾਨਾਂ ਤੇ ਲਾਠੀਚਾਰਜ ਕੀਤਾ ਗਿਆ ਹੈ, ਜੋ ਅਤੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਦੇਸ਼ 'ਚ ਭਾਜਪਾ ਸਰਕਾਰ ਦੇ ਹੁੰਦੇ ਹੋਏ ਹਾਥਰਸ ਕਾਂਡ ਹੋਇਆ ਹੈ, ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪਰ ਕਿਸਾਨ ਕਦੇ ਝੁਕਣਗੇ ਨਹੀਂ ਅਤੇ ਹਰ ਲੜਾਈ ਲੜਨ ਲਈ ਉਹ ਤਿਆਰ ਹਨ। ਉਹਨਾਂ ਕਿਹਾ ਕਿ ਰਾਜਨੀਤਿਕ ਪਾਰਟੀਆਂ ਤੇ ਵਾਰ ਕਰਦਿਆਂ ਹੋਇਆਂ ਕਿਹਾ ਕਿ ਕਿਸਾਨਾਂ ਤੇ ਰਾਜਨੀਤਿਕ ਰੋਟੀਆਂ ਨਾ ਸੇਕੋ, ਕਿਸਾਨ ਆਪਣਾ ਹੱਕ ਲੈਣਾ ਜਾਣਦੇ ਹਨ। ਉਹਨਾਂ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਰਾਹੁਲ ਗਾਂਧੀ ਤੇ ਵਾਰ ਕਰਦਿਆਂ ਕਿਹਾ ਕਿ ਉਹ ਪੰਜਾਬ 'ਚ ਟਰੈਕਟਰ ਰੈਲੀਆਂ ਕੱਢ ਰਹੇ ਹਨ, ਜੇਕਰ ਇਹ ਕਿਸਾਨ ਹਿਤੈਸ਼ੀ ਹਨ ਤਾਂ ਦਿੱਲੀ 'ਚ ਮੋਦੀ ਸਰਕਾਰ ਦਾ ਘੇਰਾਓ ਕਰਨ। ਆਮ ਆਦਮੀ ਪਾਰਟੀ ਦੇ ਆਗੂ ਪੰਜਾਬ 'ਚ ਰੋਸ ਪ੍ਰਦਰਸ਼ਨ ਕਰਨ ਦਾ ਦਾਅਵਾ ਕਰ ਰਹੇ ਹਨ, ਪਰ ਕੇਜਰੀਵਾਲ ਦਾ ਕਿਸਾਨਾਂ ਦੇ ਹੱਕ ਵਿੱਚ ਕੋਈ ਬਿਆਨ ਨਹੀਂ ਆਇਆ ਹੈ। ਅਕਾਲੀ ਦਲ ਆਪਣਾ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰਦੇ ਹਨ, ਪਰ ਇਹ ਫਿਰ ਆਪਣੇ ਪਾਰਟੀ ਦਾ ਝੰਡਾ ਛੱਡ ਕੇ ਕਿਸਾਨਾਂ ਦਾ ਝੰਡਾ ਚੁੱਕਣ। ਇਹ ਸਿਰਫ ਰਾਜਨੀਤਿਕ ਰੋਟੀਆਂ ਸੇਕ ਰਹੇ ਹਨ, ਪਰ ਕਿਸਾਨ ਆਪਣਾ ਹੱਕ ਲੈਣਾ ਜਾਣਦੇ ਹਨ, ਜੋ ਹੁਣ ਦਿੱਲੀ ਵੱਲ ਕੂਚ ਕਰੂਗਾ। ਦੇਖੋ INSAF TV ਤੇ ਬਿਊਰੋ Deepak Saini ਦੀ ਖਾਸ
ਪੰਜਾਬ ਦੇ ਵਿੱਚ ਕਿੱਥੇ ਕਿੱਥੇ ਨਾਕੇਬੰਦੀ ਕੀਤੀ ਗਈ ਹੈ ਤੇ ਅੱਜ ਕੀ ਪ੍ਰੋਗਰਾਮ ਹੈ ਸਾਰਾ?
ਵੇਖੋ ਜੀ, ਪੰਜਾਬ 'ਚ ਲਗਭਗ ਕੁੱਲ ਜਿਹੜੇ ਪੰਜਾਬ ਦੀਆਂ ਜਿੰਨੀਆਂ ਰੇ- ਰੇਲ ਲਾਈਨਾਂ ਵਾ, ਸਾਰੀਆਂ ਹੀ ਜਿਹੜੀਆਂ ਉਹ ਸਟਾਪ ਆ। ਤੇ ਪੰਜਾਬ ਦੇ ਅੱਜ ਪੂਰੇ ਪੰਜਾਬ ਦੇ ਵਿੱਚ ਦੋ ਘੰਟੇ ਵਾਸਤੇ ਵੱਡੇ ਹਾਈਵੇ ਵੀ ਰੋਜ਼ ਅੱਜ ਜਿਹੜੇ ਆ ਸਟਾਪ ਆ। ਜਿਹੜੇ ਇਹ ਸਟਾਪ ਕੀਤੇ ਗਏ ਹਾਈਵੇ ਆ, ਇਹ ਜਿਹੜੇ ਹਰਿਆਣੇ ਦੇ ਵਿੱਚ ਜਿਹੜੀ ਕਿਸਾਨਾਂ ਤੇ ਇਹਨਾਂ ਨੇ ਪਰਚੇ ਕੀਤੇ ਆ, ਲਾਠੀ ਚਾਰਜ ਕੀਤਾ ਵਾ, ਉਹਦੇ ਸਬੰਧ ਵਿੱਚ ਅੱਜ ਕਿਸਾਨਾਂ ਦਾ ਰੋਸ ਆ ਵੀ ਬਹੁਤ ਧੱਕਾ ਹੋਇਆ ਵਾ।
ਹੱਥ
ਇਹ ਜੀ ਦੋ ਘੰਟੇ ਵਾਸਤੇ ਰਹੂਗਾ, ਬਾਰਾਂ ਤੋਂ ਲੈ ਕੇ ਦੋ ਵਜੇ ਤੱਕ। ਇਹ ਤੋਂ ਬਾਅਦ ਫਿਰ ਜਿਹੜੇ ਆਪਣੀਆਂ ਰੇਲਵੇ ਸਟੇਸ਼ਨਾਂ ਵਾ, ਜਿਹੜੇ ਰੇਲਵੇ ਟਰੈਕ ਆ, ਉਹ ਉਹਨਾਂ ਤੇ ਜਾ ਕੇ ਪਹੁੰਚਣਗੇ ਬੰਦੇ। ਹੁਣ ਵੀ ਰੇਲਵੇ ਟਰੈਕ ਸਾਡੇ ਜਿਹੜੇ ਬੰਦੇ ਉੱਥੇ ਬੈਠੇ ਆ,
ਜਿਹੜੇ ਟੋਲ ਪਲਾਜ਼ਿਆਂ ਤੇ ਜਾਂ ਰੇਲਵੇ ਟਰੈਕਾਂ ਦੇ ਮੋਰਚੇ ਲਾਏ ਨੇ, ਉਹ ਮੋਰਚੇ ਕਦੋਂ ਤੱਕ ਜਾਰੀ ਰਹਿਣਗੇ?
ਉਹ ਓਨਾ ਚਿਰ ਹੀ ਜਾਰੀ ਰਹਿਣਗੇ ਜਿੰਨਾ ਚਿਰ ਇਹ ਜਿਹੜੇ ਕਾਲੇ ਕਾਨੂੰਨ ਜਿਹੜੇ ਸੈਂਟਰ ਨੇ ਤਿੰਨ ਆਰਡੀਨੈਂਸ ਪਾਸ ਕੀਤੇ ਜਾਂ ਜੇ ਰੱਦ ਨਹੀਂ ਕੀਤੇ ਜਾਣਗੇ, ਓਨਾ ਚਿਰ ਨਾ ਰਿਲਾਇੰਸ ਦੇ ਪੰਪ ਸੱਦੇ ਜਾਣ ਛੱਡੇ ਜਾਣਗੇ, ਨਾ ਕੋਈ ਰੇਲਵੇ ਟਰੈਕ ਛੱਡੇ ਜਾਣਗੇ। ਕੋਈ ਵੀ ਚੀਜ਼ ਓਨਾ ਚਿਰ ਨਹੀਂ ਛੱਡੀ ਜਾਊਗੀ ਜਿੰਨਾ ਚਿਰ ਇਹ ਜਿਹੜੇ ਕਾਨੂੰਨ ਰੱਦ ਨਹੀਂ ਹੋਣਗੇ।
ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਵੀ ਜਿਹੜੀ ਮੀਟਿੰਗ ਵੀ ਕੀਤੀ ਜਾਊਗੀ ਕਿਸਾਨਾਂ ਦੇ ਨਾਲ, ਉਹਦੇ ਵਿੱਚ ਕੀ ਰਿਹਾ?
ਬਿਲਕੁਲ ਜੀ, ਉਹ ਕੇਂਦਰ ਸਰਕਾਰ ਨੇ ਚਿੱਠੀ ਜਿਹੜੀ ਇੱਕ ਖੇਤੀਬਾੜੀ ਮਹਿਕਮੇ ਨੇ ਪਾਈ ਆ ਵੀ ਤੁਹਾਨੂੰ ਸਮਝਾਉਂਦੇ ਆ। ਸਮਝਾਉਣ ਨੂੰ ਇਹ ਜਿਹੜੇ ਕਿਸਾਨ ਆ ਨਿਆਣੇ ਨਹੀਂ, ਇਹਨਾਂ ਦੇ ਵਿੱਚ ਪੀ ਐਚ ਡੀ ਕੀਤੀ ਆ, ਐਮਫਿਲ ਕੀਤੀ ਬੰਦਿਆਂ ਨੇ, ਇਹਨਾਂ ਸਾਰਿਆਂ ਕਾਨੂੰਨ ਜਿਹੜੇ ਪੜ੍ਹੇ ਹੋਏ ਆ। ਇਹ ਬਿਲਕੁਲ ਉਹਨਾਂ ਨੇ ਉਹ ਚਿੱਠੀ ਜਿਹੜੀ ਆ ਕਿਸਾਨ ਜਥੇਬੰਦੀਆਂ ਰੱਦ ਕਰਤੀ ਹੈ।
ਸਰ, ਬੀਜੇਪੀ ਕਹਿ ਰਹੀ ਹੈ ਕਿ ਕਿਸਾਨ ਕਾਂਗਰਸ ਦੇ ਪ੍ਰਧਾਨ ਦੇ ਬਾਅਦ ਜਿਹੜੇ ਆ ਕਿਸਾਨ ਸੜਕਾਂ ਤੇ ਬੈਠੇ ਆ।
ਬਿਲਕੁਲ ਝੂਠੀ ਗੱਲ ਆ, ਕਿਸਾਨ ਨਿਆਣੇ ਨਹੀਂ ਗੇ, ਨਾ ਆਹ ਜਿਹੜੇ ਕਿਸਾਨ ਸੜਕਾਂ ਤੇ ਬੈਠੇ ਨਾ ਕਾਂਗਰਸੀ ਆ, ਨਾ ਇਹ ਅਕਾਲੀ ਆ ਤੇ ਨਾ ਬੀਜੇਪੀ ਵਾਲੇ ਆ। ਇਹ ਸਿਰਫ ਤੇ ਸਿਰਫ ਆਪਣੇ ਕਿਸਾਨੀ ਨਾਲ ਪਿਆਰ ਕਰਦੇ ਆ। ਜਿਨ੍ਹਾਂ ਨੂੰ ਆਪਣੀ ਕਿਸਾਨੀ ਨਾਲ ਮਤਲਬ ਉਹ ਆਣ ਕੇ ਇੱਥੇ ਬੈਠੇ ਆ।
ਅੱਗੇ ਕੀ ਰਣਨੀਤੀ ਵਿੱਢੀ ਹੁਣ?
ਅੱਗੇ ਰਣਨੀਤੀ ਹੈ ਜਿੰਨਾ ਚਿਰ ਪੰਦਰਾਂ ਤਰੀਕ ਨੂੰ ਸਾਡੀ ਜਿਹੜੀ ਆ ਕਿਸਾਨ ਜਥੇਬੰਦੀਆਂ ਦੁਬਾਰਾ ਮੀਟਿੰਗ ਆ, ਉਹ ਤੋਂ ਰਣਨੀਤੀ ਹੋ ਸਕਦਾ ਦਿੱਲੀ ਨੂੰ ਕੂਚ ਕਰਨ ਦੀ ਬਣ ਜੇ, ਪਰ ਓਨਾ ਚਿਰ ਜਿਹੜਾ ਰੇਲਵੇ ਟਰੈਕ ਉਹ ਚੱਲਦਾ ਰਹੂਗਾ ਤੇ ਰਿਲਾਇੰਸ ਦੇ ਪੰਪ ਤੇ ਜਿੰਨੇ ਵੀ ਇਹਨਾਂ ਦੇ ਮਾਲ ਓਨਾ ਚਿਰ ਉਹ ਬੰਦ ਰਹਿਣਗੇ, ਟੂਲ ਟੈਕਸ ਬੰਦ ਰਹਿਣਗੇ।
ਦੇਖੋ ਜੀ, ਜਿਹੜਾ ਨੈਸ਼ਨਲ ਹਾਈਵੇ ਜਾਮ ਕੀਤਾ ਬਾਰਾਂ ਅੜੇ ਇਕੱਤੀ ਜਥੇਬੰਦੀਆਂ ਦਾ ਫੈਸਲਾ, ਇਹ ਬਾਰਾਂ ਤੋਂ ਦੋ ਵਜੇ ਤੱਕ ਬੰਦ ਰਹੇਗਾ। ਇਹਦੇ ਵਿੱਚ ਹਾਥਰਸ ਕਾਂਡ ਜਿਹੜਾ ਹੋਇਆ ਔਰ ਇੱਕ ਹਰਿਆਣਾ ਦੇ ਵਿੱਚ ਜਿਹੜਾ ਲਾਠੀ ਚਾਰਜ ਹੋਇਆ, ਉਹਦੇ ਖਿਲਾਫ ਇੱਕ ਰੋਸ਼ ਹੈ ਜੋ ਕਿਸਾਨਾਂ ਨੇ ਕੀਤਾ ਵੱਖਰੇ ਵੱਖਰੇ ਥਾਵਾਂ ਤੇ ਵੱਖਰੇ ਵੱਖਰੇ ਰੋਡਾਂ ਨੂੰ ਬੰਦ ਕਰਕੇ।
ਤੇ ਕੀ ਪ੍ਰੋਗਰਾਮ ਕਿੱਦਾਂ ਰਹੂਗਾ, ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਜਿਹੜੀ ਇਕੱਤੀ ਜਥੇਬੰਦੀਆਂ ਦਾ ਫੈਸਲਾ, ਉਹਦੇ ਅਨੁਸਾਰ ਰੇਲਵੇ ਲਾਈਨ ਜਿਹੜੀ ਹੈ ਇਹ ਤਾਂ ਪੱਕੇ ਸਮੇਂ ਲਈ ਬੰਦ ਰਹੇਗੀ। ਪੰਦਰਾਂ ਤਰੀਕ ਇੱਕ ਮੀਟਿੰਗ ਹੈ, ਉਹਦੇ ਵਿੱਚ ਫੈਸਲਾ ਲਿਆ ਜਾਏਗਾ ਵੀ ਅਗਲੀ ਰਣਨੀਤੀ ਕੀ ਹੋਏਗੀ। ਪੰਦਰਾਂ ਤਰੀਕ ਤੱਕ ਅਜੇ ਤਾਂ ਰੇਲਵੇ ਲਾਈਨ ਬੰਦ ਰਹੇਗੀ, ਉਸ ਤੋਂ ਬਾਅਦ ਦਾ ਫੈਸਲਾ ਜਿਹੜਾ ਮੀਟਿੰਗ ਤੋਂ ਬਾਅਦ ਲਿਆ ਜਾਏਗਾ।
ਆਓ ਪ੍ਰਧਾਨ ਜੀ।
ਕਿਸਾਨ ਜਿਹੜੇ ਆ ਧਰਨੇ ਪ੍ਰਦਰਸ਼ਨ ਕਰ ਰਹੇ ਆ, ਰਾਜਨੀਤਿਕ ਪਾਰਟੀਆਂ ਰੋਟੀਆਂ ਸੇਕ ਰਹੀ ਆ। ਰਾਹੁਲ ਗਾਂਧੀ ਪੰਜਾਬ ਚ ਆਏ ਸੀ, ਟਰੈਕਟਰ ਰੈਲੀ ਕੱਢੀ ਆ, ਤਿੰਨ ਦਿਨ ਦੇ ਆ, ਤੇ ਦਿੱਲੀ ਜੰਤਰ ਮੰਤਰ ਦੇ ਉੱਪਰ ਕਿਉਂ ਨਹੀਂ ਜਾ ਕੇ ਉਹ ਆਪਣੇ ਨੁਮਾਇੰਦਿਆਂ ਨਾਲ ਧਰਨੇ ਤੇ ਬੈਠਦੇ ਮੋਦੀ ਸਰਕਾਰ ਦਾ ਘਿਰਾਵ ਕਰਦੇ?
ਵੇਖੋ ਜੀ, ਇਹ ਜਿੰਨੀਆਂ ਵੀ ਪਾਰਟੀਆਂ ਵਾ ਇਹ ਆਪਣੀਆਂ ਰੋਟੀਆਂ ਸੇਕਦੀਆਂ।
ਜਿਹੜਾ ਰਾਹੁਲ ਗਾਂਧੀ ਆਇਆ, ਇਹ ਸਾਡਾ ਨੁਕਸਾਨ ਕਰਕੇ ਗਿਆ, ਫਾਇਦਾ ਕੋਈ ਨਹੀਂ ਕਰਕੇ ਗਿਆ। ਪਹਿਲੋਂ ਤੇ ਇਹਦੇ ਲਈ ਟਰੈਕਟਰ ਖਰੀਦਿਆ ਸਰਕਾਰ ਨੇ, ਫਿਰ ਇਹਦੇ ਲਈ ਗੱਦੇ ਲਾਏ। ਜਿਹੜਾ ਬਹਿ ਨਹੀਂ ਸਕਦਾ ਉਹਨੇ ਕਰਨਾ ਸਾਡਾ ਕੀ? ਗੱਦੇ ਲਾ ਕੇ ਉੱਤੇ ਬਿਠਾ ਲਿਆ। ਜੇ ਇਹਨੇ ਸਾਡਾ ਕੋਈ ਭਲਾ ਸੋਚਣਾ ਵਾ ਤੇ ਇਹ ਜਾਂਦਾ ਉੱਥੇ ਜੰਤਰ ਮੰਤਰ ਤੇ ਆਪਣੇ ਐਮਪੀ ਨਾਲ ਲੈਂਦਾ, ਆਪਣੀ ਸਾਰੀ ਜਥੇਬੰਦੀ ਨਾਲ ਲੈ ਕੇ ਉੱਥੇ ਬਹਿੰਦਾ, ਦੋ ਦਿਨ ਬਵੇ, ਭੁੱਖਾ ਰਵੇ, ਇਹਨੂੰ ਪਤਾ ਲੱਗੇ ਜਾਂ ਇਹਨੇ ਮੌਰ ਤੱਤੇ ਹੋਣ। ਉਹ ਕੰਮ ਤੇ ਹੁੰਦਾ ਨਹੀਂ। ਸਾਡੇ ਆ ਜਾਂਦੇ ਆ ਇੱਥੇ ਆਪਣੀਆਂ ਰੋਟੀਆਂ ਸੇਕਣ ਵੀ ਵੋਟਾਂ ਪੱਕੀਆਂ ਕਰਦੇ, ਸਾਡਾ ਭਲਾ ਕੋਈ ਨਹੀਂ ਸੋਚਦਾ, ਕੋਈ ਪਾਰਟੀ ਨਹੀਂ ਸਾਡਾ ਭਲਾ ਸੋਚਦੀ।
ਸਰ, ਕੱਲ ਆਮ ਆਦਮੀ ਪਾਰਟੀ ਨੇ ਧਰਨਾ ਦਿੱਤਾ ਕਿਸਾਨਾਂ ਦੇ ਹੱਕ 'ਚ, ਪਰ ਲੇਕਿਨ ਕੇਜਰੀਵਾਲ ਦਾ ਤਾਂ ਇੱਕ ਵੀ ਬਿਆਨ ਨਹੀਂ ਆਇਆ।
ਕੇਜਰੀਵਾਲ ਉਦਾਂ ਤਾਂ ਕਹਿੰਦਾ ਵੀ ਮੈਂ ਪੰਜਾਬ ਦਾ ਵੀ ਮੁੱਖ ਮੰਤਰੀ ਬਣ ਜਾਂ, ਦਿੱਲੀ 'ਚ ਮੈਨੂੰ ਅਧਿਕਾਰ ਘੱਟ ਮਿਲੇ ਆ, ਇੱਥੇ ਪੂਰੇ ਮਿਲ ਜਾਣਗੇ, ਤੇ ਕੂੰਦਾ ਹੈ ਨਹੀਂ। ਕੇਜਰੀਵਾਲ ਪੰਜਾਬ ਵਿਰੋਧੀ, ਰੱਜ ਕੇ ਪੰਜਾਬ ਵਿਰੋਧੀ ਆ, ਸਾਡੇ ਸਾਡੇ ਨਾਲ ਵਿਤਕਰਾ ਕਰਦਾ।
ਸਰ, ਜੇ ਅ, ਅਕਾਲੀ ਦਲ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਅੱਜ ਤੱਕ ਕਿਸਾਨਾਂ ਨਾਲ ਅਕਾਲੀ ਦਲ ਕਿਉਂ ਨਹੀਂ ਨਾਲ ਰਲਿਆ? ਜੇ ਕਿਸਾਨ ਹਿਤੈਸ਼ੀ ਪਾਰਟੀ ਕਹਿੰਦੇ ਆ, ਆਪਣੇ ਲੈਵਲ ਤੇ ਸਾਰੇ ਰੋਸ ਮਾਰਚ ਕਰਦੇ ਪਏ ਆ, ਕਿਸਾਨ ਇਕੱਤੀ ਜਥੇਬੰਦੀਆਂ ਨਾਲ ਕਿਉਂ ਨਹੀਂ ਆਏ ਕੋਈ?
ਵੇ ਵੇਖੋ ਜੀ, ਕਿਸਾਨਾਂ ਦੀ ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਦਾ ਫਰਜ਼ ਬਣਦਾ ਸੀ ਆਪਣਾ ਝੰਡਾ ਥੱਲੇ ਸੁੱਟਦੇ ਤੇ ਕਿਸਾਨਾਂ ਦੇ ਨਾਲ ਬੈਠ ਜਾਂਦੇ। ਕਿਸਾਨਾਂ ਨਾਲ ਬੈਠ ਕੇ ਉਹਨਾਂ ਦਾ ਮੁੱਲ ਕਈ ਗੁਣਾ ਉੱਪਰ ਹੋ ਜਾਣਾ ਸੀ। ਪਰ ਉਹਨਾਂ ਨੇ ਕੀ ਕੀਤਾ? ਤਿੰਨਾਂ ਤਖਤਾਂ ਤੋਂ ਚਾਲੂ ਕਚਾਲੇ ਕਰ ਦਿੱਤੇ, ਤਿੰਨਾਂ ਤਖਤਾਂ ਤੋਂ, ਨਾਲੇ ਤੇ ਤਖਤਾਂ ਦੀਆਂ ਰੋਟੀਆਂ ਖਾਧੀਆਂ, ਉੱਥੋਂ ਲੰਗਰ ਪਾਣੀ ਪੱਕਾ, ਉੱਥੋਂ ਗੱਡੀਆਂ ਗਈਆਂ, ਨੁਕਸਾਨ ਕੀਤਾ। ਜੇ ਗਏ ਤੇ ਗਾੜੀ ਮਾੜਾ ਜਿਹਾ ਉਹਨੇ ਡੱਕਿਆ ਤੇ ਮਾਨ ਨਾਲ ਥਾਣੇ ਚੱਲ ਗਏ। ਜੇ ਗਏ ਹੀ ਤੇ ਨਿਭਾ ਦੋਗਾ, ਜਿੱਥੇ ਤੱਕ ਜਾਣਾ ਪਹੁੰਚੋ, ਤਗੜੇ ਹੋ ਗਏ। ਉਹ ਵੀ ਰੋਟੀਆਂ ਸੇਕਣ ਦੇ, ਭਲਾ ਸਾਡਾ ਉਹਨਾਂ ਵੀ ਨਹੀਂ ਕਰਨਾ।
ਲਾਸਟ ਤੇ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਜੇ ਸਰਕਾਰ ਟਸ ਤੋਂ ਮਸ ਨਾ ਹੋਈ?
ਚੇਤਾਵਨੀ ਇਹ ਆ ਵੀ ਸਾਡੇ ਜਥੇਬੰਦੀਆਂ ਲੱਗੀਆਂ ਵਾ, ਇਕੱਤੀ ਜਥੇਬੰਦੀਆਂ ਲੱਗੀਆਂ ਵਾ, ਪੰਜਾਬ ਦੀ ਢਾਈ, ਇੰਡੀਆ ਦੀ ਢਾਈ ਸੌ ਜਥੇਬੰਦੀ ਆ ਜਿਹੜੀ ਇੱਕ ਮੁੱਠ ਹੋ ਕੇ ਤੁਰੀ ਆ। ਪੰਦਰਾਂ ਤਰੀਕ ਨੂੰ ਇਹਨਾਂ ਮੀਟਿੰਗ ਕਰਨੀ ਆ। ਅਖੀਰ ਜੇ ਕੋਈ ਵੀ ਵਾਹ ਨਾ ਗਈ ਤੇ ਆਪਾਂ ਦਿੱਲੀ ਨੂੰ ਕੂਚ ਕਰਨਾ, ਦਿੱਲੀ ਫਤਿਹ ਕਰਕੇ ਆਵਾਂਗੇ। ਜਿੱਦਾਂ ਭਾਈ ਬਘੇਲ ਸਿੰਘ ਨੇ ਸਾਡੇ ਸਾਡੇ ਪੁਰਖਿਆਂ ਨੇ ਕੀਤੀ ਹੈ ਫਤਿਹ, ਕਈ ਵਾਰਾਂ ਦਿੱਲੀ ਫਤਿਹ ਕੀਤੀ ਆ, ਤੇ ਹੁਣ ਕਿਸਾਨ ਦਿੱਲੀ ਫਤਿਹ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ ਬੜੀ ਬੇਸ਼ਰਮ ਸਰਕਾਰ ਆ, ਉਹਦੀ ਢੀਠਤਾ ਵਾ। ਜਿਵੇਂ ਕਿਸਾਨ ਲੜ ਰਿਹਾ ਆਪਣੇ ਹੱਕਾਂ ਲਈ, ਉਹਨੂੰ ਇਹਨਾਂ ਨਾਲ ਗੱਲ ਕਰਕੇ ਕਾਲੇ ਕਾਨੂੰਨ ਜਿਹੜੇ ਆ, ਜਿਹੜੇ ਲੋਕ ਹਿੱਤਾਂ 'ਚ ਨਹੀਂ, ਉਹ ਵਾਪਸ ਲੈਣੇ ਚਾਹੀਦੇ ਨੇ। ਪਰ ਜਿਵੇਂ ਉਹਨੇ ਹਰਿਆਣੇ 'ਚ ਕੀਤਾ, ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਉਹਨਾਂ ਨਾਲ ਆਪਣੀ ਸਾਂਝ ਪਕਾਉਣ ਲਈ ਅੱਜ ਅਸੀਂ ਸੜਕਾਂ ਜਾਮ ਕੀਤੀਆਂ। ਅਸੀਂ ਸੰਘਰਸ਼ ਲੜਨਾ ਜਾਣਦੇ ਹਾਂ। ਮੋਦੀ ਦੀ ਢੀਠਤਾ ਦੇ ਖਿਲਾਫ ਜਦ ਤੱਕ ਮੋਦੀ ਗੋਡਿਆਂ ਭਾਰ ਨਹੀਂ ਹੁੰਦਾ, ਸਾਡੇ ਧਰਨੇ ਤੇ ਸਾਡਾ ਸੰਘਰਸ਼ ਵਾ ਜਿਹੜਾ ਉਹ ਜਾਰੀ ਰਹੂਗਾ।
ਅਸੀਂ ਮੋਦੀ ਸਰਕਾਰ ਨੇ ਜਿੱਦਾਂ ਦਾ ਉਹਦਾ ਅੜੀਅਲ ਰਵੱਈਆ ਹੈ, ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ, ਅੱਜ ਹਿੰਦੁਸਤਾਨ ਦੇ ਜਿਹੜੇ ਕਿਸਾਨ ਹਨ ਉਹ ਸੜਕਾਂ ਦੇ ਉੱਪਰ ਹਨ, ਉਹਨਾਂ ਨੇ ਰੇਲਵੇ ਟਰੈਕ ਜਾਮ ਕੀਤੇ ਹਨ। ਅਸੀਂ ਇਹ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਮੋਦੀ ਦੀ ਸਰਕਾਰ ਨੂੰ ਮਜਬੂਰ ਕਰ ਦੇਵਾਂਗੇ ਤੇ ਮੋਦੀ ਸਾਡੇ ਨਾਲ ਗੱਲ ਕਰਨ ਲਈ ਤਿਆਰ ਹੈ। ਮੋਦੀ ਦੀ ਚਿੱਠੀ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਅ, ਮਿਲੀ ਸੀ, ਜਿਹੜੇ ਜਿਹੜੀ ਚਿੱਠੀ ਮੋਦੀ ਦੀ ਸਰਕਾਰ ਦੀ ਚਿੱਠੀ ਆਈ ਸੀ, ਉਹਨੂੰ ਕਿਸਾਨ ਜਥੇਬੰਦੀਆਂ ਨੇ ਰਿਜੈਕਟ ਕੀਤਾ ਹੈ। ਅਸੀਂ ਹਿੰਦੁਸਤਾਨ ਦੇ ਕਿਸੇ ਬਿਊਰੋਕਰੇਟ ਨਾਲ, ਕਿਸੇ ਅਫਸਰ ਨਾਲ ਗੱਲ ਨਹੀਂ ਕਰਨੀ ਚਾਹੁੰਦੇ। ਸਾਡੀਆਂ ਕਿਸਾਨ ਜਥੇਬੰਦੀਆਂ ਇੱਥੇ ਖੜੀਆਂ ਹਨ ਕਿ ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਾਲ ਸਿੱਧੀ ਗੱਲ ਕਰਨੀ ਚਾਹੁੰਦੇ ਹਾਂ। ਜਿੰਨੀ ਦੇਰ ਤੱਕ ਉਹ ਸਾਡੇ ਨਾਲ ਗੱਲ ਕਰਕੇ ਕੀਤੇ ਹੋਏ ਆਪਣੇ ਆਰਡੀਨੈਂਸ ਵਾਪਸ ਨਹੀਂ ਲੈਂਦਾ, ਹਿੰਦੁਸਤਾਨ ਦੇ ਕਿਰਤੀ, ਕਾਮੇ, ਦੁਕਾਨਦਾਰ, ਵਿਦਿਆਰਥੀ, ਨੌਜਵਾਨ ਆਪਣੀ ਇਹ ਲੜਾਈ ਲਗਾਤਾਰ ਜਾਰੀ ਰੱਖਾਂਗੇ।
ਸਰ, ਰਾਜਨੀਤਿਕ ਪਾਰਟੀਆਂ ਆਪਣੇ ਆਪਣੇ ਤੌਰ ਤੇ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਨਾਲ ਆ, ਤੇ ਇਕੱਤੀ ਜਥੇਬੰਦੀਆਂ ਨਾਲ ਕਿਉਂ ਨਹੀਂ ਆ ਰਹੀਆਂ ਉਹ?
ਅਸੀਂ ਇਹ ਸਮਝਦੇ ਹਾਂ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਹਨ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਜਿਹੜੀਆਂ ਰਵਾਇਤੀ ਪਾਰਟੀਆਂ ਹਨ, ਅਸੀਂ ਉਹਨਾਂ ਦੇ ਜਿਹੜਾ ਐਟੀਟਿਊਡ ਹੈ ਕਿਸਾਨਾਂ ਦੇ ਪ੍ਰਤੀ, ਅਸੀਂ ਉਹਨਾਂ ਨੂੰ, ਉਹਨਾਂ ਦੀਆਂ ਟਰੈਕਟਰ ਰੈਲੀਆਂ ਨੂੰ ਗਲਤ ਸਮਝਦੇ ਹਾਂ। ਜੇ ਉਹ ਸਹੀ ਮਾਇਨੇ ਵਿੱਚ ਕਾਂਗਰਸ ਜਾਂ ਅਕਾਲੀ ਦਲ ਅ, ਲੋਕਾਂ ਦੇ ਹੱਕ ਵਿੱਚ ਹਨ, ਕਿਸਾਨਾਂ ਦੇ ਹੱਕ ਵਿੱਚ ਹਨ, ਤੇ ਉਹ ਸਾਡੇ ਵਾਂਗ ਰੇਲਵੇ ਟਰੈਕ ਤੇ ਆਣ ਕੇ ਬੈਠਣ, ਸੜਕਾਂ ਤੇ ਬੈਠਣ, ਫਿਰ ਅਸੀਂ ਇਹ ਗੱਲ ਮਹਿਸੂਸ ਕਰਾਂਗੇ ਕਿ ਰਵਾਇਤੀ ਪਾਰਟੀਆਂ ਕਿਸਾਨਾਂ ਦੇ ਹੱਕ ਵਿੱਚ ਹਨ। ਉਹ ਜੋ ਕੁਝ ਵੀ ਕਰ ਰਹੇ ਹਨ, ਉਹ ਕਿਸਾਨਾਂ ਦਾ ਜਿਹੜਾ ਅੰਦੋਲਨ ਅੱਜ ਸਿਖਰ ਤੇ ਪਹੁੰਚਿਆ ਹੋਇਆ, ਜਿਹੜਾ ਹਿੰਦੁਸਤਾਨ ਦੇ ਬਹੁਤ ਜ਼ਿਆਦਾ ਸਟੇਟਾਂ ਵਿੱਚ ਫੈਲ ਚੁੱਕਿਆ, ਉਹਦੀ ਪਿੱਠ ਛੁਰਾ ਮਾਰਨ ਵਾਲੀ ਗੱਲ ਹੈ ਜੋ ਕੁਝ ਉਹ ਕਰ ਰਹੇ ਹਨ। ਇਹ ਉਹਨਾਂ ਦੀ ਗੱਲ ਬੜੀ ਨਿੰਦਣਯੋਗ ਹੈ।
ਕੀ ਨਾਂ ਤੁਹਾਡਾ ਤੇ ਕੀ ਤੁਹਾਡੀ ਉਹ ਡੈਡੀਕੇਸ਼ਨ ਆ?